ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਜੋ ਅਸੀਂ ਵਚਨ ਦੀਆਂ ਗੱਲਾਂ ਪਹਿਲਾਂ ਵੀ ਸੁਣ ਰਹੇ ਸਾਂ, ਉਹ ਵੀ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨ ਵਾਲੀਆਂ ਸਨ, ਸਾਡੇ ਫਾਇਦੇ ਦੇ ਲਈ ਹੈ। ਔਰ ਹੁਣ ਵੀ ਅਸੀਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਪਰਮੇਸ਼ਵਰ ਦੀ ਪਵਿੱਤਰ ਬਾਣੀ ਸਾਨੂੰ ਕੀ ਸਮਝਾਉਣਾ ਕਰਦੀ ਹੈ? ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਹੀ ਗੱਲਾਂ ਕੱਢਦਾ ਹੈ। ਦੋ ਇਨਸਾਨਾਂ ਦਾ ਜ਼ਿਕਰ ਆਉਣ ਲੱਗਾ ਹੈ। ਦੋ ਇਨਸਾਨਾਂ ਦਾ ਪਵਿੱਤਰ ਬਾਣੀ ਦੇ ਵਿੱਚੋਂ ਪੜ੍ਹ ਕੇ ਵੇਖਾਂਗੇ, ਜ਼ਿਕਰ ਆਉਣ ਲੱਗਾ ਹੈ। ਇੱਕ ਇਨਸਾਨ ਚੰਗਾ ਹੈ, ਇੱਕ ਇਨਸਾਨ ਮਾੜਾ ਹੈ। ਮਾੜੇ ਦੀ ਕੁਆਲਿਟੀ ਕੀ ਆ ਤੇ ਚੰਗੇ ਦੀ ਕੁਆਲਿਟੀ ਕੀ ਆ? ਚੰਗੇ ਦਾ ਸੁਭਾਅ ਕਿਹੋ ਜਿਹਾ ਹੋਣਾ ਚਾਹੀਦਾ, ਮਾੜੇ ਦਾ ਸੁਭਾਅ ਕਿਹੋ ਜਿਹਾ ਹੈ? ਆਓ ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਪਰਮੇਸ਼ਵਰ ਦੀ ਪਵਿੱਤਰ ਬਾਣੀ ਜਿਹੜੀ ਆ, ਸਾਨੂੰ ਸਭਨਾਂ ਨੂੰ ਕੀ ਸਮਝਾਉਣਾ ਚਾਹੁੰਦੀ ਆ? ਲੂਕਾ ਦੀ ਅੰਜੀਲ, ਉਹਦਾ 6 ਅਧਿਆਏ, ਉਹਦੀ ਅਸੀਂ 45 ਆਇਤ ਦੇ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਦੋ ਇਨਸਾਨਾਂ ਦਾ ਜ਼ਿਕਰ ਆਵੇਗਾ। ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਦੋ ਇਨਸਾਨਾਂ ਦਾ ਜ਼ਿਕਰ ਆਵੇਗਾ ਬਾਣੀ ਦੇ ਵਿੱਚੋਂ, ਇੱਕ ਚੰਗਾ, ਇੱਕ ਮਾੜਾ। ਚੰਗੇ ਦੀ ਕੁਆਲਿਟੀ ਕਿਹੋ ਜਿਹੀ ਆ, ਮਾੜੇ ਦੀ ਕੁਆਲਿਟੀ ਕਿਹੋ ਜਿਹੀ ਆ? ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਪੜ੍ਹਦੇ ਨੇ ਆ।
ਚੰਗਾ ਆਦਮੀ।
ਚੰਗਾ ਆਦਮੀ, ਨੰਬਰ 1 ਆ, ਚੰਗੇ ਆਦਮੀ ਦੀ ਕੁਆਲਿਟੀ ਵੇਖੋ। ਬਾਣੀ ਸਮਝਾਉਣਾ ਕਰਦੀ ਆ, ਚੰਗਾ ਆਦਮੀ
ਆਪਣੇ ਮਨ ਦੇ ਚੰਗੇ ਖਜ਼ਾਨੇ ਵਿੱਚੋਂ।
ਇਹ ਖਜ਼ਾਨਾ ਹੈ। ਐਨੂੰ ਗੌਰ ਕਰਿਓ ਮੇਰੇ ਵੀਰੋ, ਮੇਰੀਓ ਭੈਣੋ, ਐਨੂੰ ਗੌਰ ਕਰਿਓ। ਚੰਗਾ ਮਨੁੱਖ ਚੰਗੇ ਖਜ਼ਾਨੇ ਚੋਂ, ਇਹ ਇੱਕ ਮਨ ਖਜ਼ਾਨਾ ਹੈ। ਇਹ ਜਿਹੜਾ ਸਰੀਰ ਹੈ ਨਾ, ਸਰੀਰ ਦੇ ਅੰਦਰ ਇੱਕ ਮਨ ਹੈ। ਕਹਿੰਦਾ ਇਹਦੇ ਅੰਦਰ ਜਿਹੜਾ ਮਨ ਹੈ ਨਾ, ਚੰਗੇ ਮਨੁੱਖ ਦੇ ਅੰਦਰ ਮਨ ਹੈ। ਮਨ ਤੇ ਮਾੜੇ ਅੰਦਰ ਵੀ ਹੈ, ਪਰ ਚੰਗੇ ਦੀ ਕੁਆਲਿਟੀ ਕੀ ਹੈ? ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ, ਦੁਬਾਰਾ ਅਸੀਂ ਆਇਤ ਨੂੰ ਪੜ੍ਹ ਦਿੰਦੇ ਆ।
ਚੰਗਾ ਆਦਮੀ।
ਚੰਗਾ ਆਦਮੀ, ਕਹਿੰਦਾ ਜਿਹੜਾ ਚੰਗਾ ਆਦਮੀ, ਚੰਗੇ ਆਦਮੀ ਦੀ ਕੁਆਲਿਟੀ ਕੀ ਹੈ?
ਆਪਣੇ ਮਨ ਦੇ ਚੰਗੇ ਖਜ਼ਾਨੇ ਵਿੱਚੋਂ।
ਚੰਗਾ ਆਦਮੀ ਆਪਣੇ ਮਨ ਦੇ ਚੰਗੇ ਖਜ਼ਾਨੇ ਚੋਂ, ਕਹਿੰਦਾ ਮਨ ਦੇ ਚੰਗੇ ਖਜ਼ਾਨੇ ਦੇ ਵਿੱਚੋਂ ਚੰਗੀ ਗੱਲ ਕੱਢਦਾ।
ਚੰਗੀ ਗੱਲ ਕੱਢਦਾ ਹੈ।
ਸਭ ਬੋਲੋ ਹਾਲੇਲੂਇਆ। ਕਹਿੰਦਾ ਚੰਗਾ ਮਨੁੱਖ ਇਹ ਚੰਗੇ ਖਜ਼ਾਨੇ 'ਚ ਅੰਦਰਲੇ ਮਨ ਚੋਂ ਚੰਗੀਆਂ ਗੱਲਾਂ ਕੱਢਦਾ ਹੈ। ਉਹਦੇ ਵਿਚਾਰ ਬਹੁਤ ਵਧੀਆ ਹੋਣਗੇ, ਉਹਦੇ ਵਿਚਾਰ ਕਿਸੇ ਨੂੰ ਬਚਾਉਣ ਵਾਲੇ ਹੋਣਗੇ, ਉਹਦੇ ਵਿਚਾਰ ਲੜਨ ਵਾਲੇ ਨਾ ਹੋਣਗੇ, ਉਹਦੇ ਵਿਚਾਰ ਈਰਖਾ ਵਾਲੇ ਨਾ ਹੋਣਗੇ, ਉਹਦੇ ਵਿਚਾਰ ਧੜੇਬਾਜ਼ੀ ਵਾਲੇ ਨਾ ਹੋਣਗੇ, ਉਹਦੇ ਵਿਚਾਰ ਬਹੁਤਿਆਂ ਦੇ ਲਈ ਆਸ਼ੀਸ਼ ਦਾ ਕਾਰਨ ਹੋਣਗੇ। ਚੰਗੇ ਮਨੁੱਖ ਦੀ ਕੁਆਲਿਟੀ ਹੈ। ਚੰਗਾ ਮਨੁੱਖ ਚੰਗੇ ਖਜ਼ਾਨੇ ਚੋਂ ਚੰਗੀਆਂ ਹੀ ਗੱਲਾਂ ਕੀ ਕਰਦਾ ਹੈ? ਸਭ ਮਿਲ ਕੇ ਬੋਲਦੇ ਆ, ਚੰਗੀਆਂ ਗੱਲਾਂ ਕੀ ਕਰਦਾ ਹੈ? ਕੱਢਦਾ ਹੈ। ਉਹ ਦੂਸਰੇ ਨੂੰ ਬਚਾਉਣ ਲਈ ਬਹੁਤ ਕੋਸ਼ਿਸ਼ ਕਰਦਾ ਹੈ। ਉਹਦਾ ਮਨ ਚੰਗਾ ਹੈ। ਕੋਈ ਡਿੱਗ ਗਿਆ, ਉਹਨੂੰ ਖੜੇ ਕਰਨ ਦੀ ਕੀ ਰੱਖਦਾ ਹੈ? ਕੋਸ਼ਿਸ਼ ਕਰਦਾ ਹੈ। ਖੜੇ ਕਰਨ ਦੀ ਉਹਨੂੰ ਕੋਸ਼ਿਸ਼ ਕਰਦਾ ਹੈ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹਦੇ ਨੇ ਆ।
ਚੰਗਾ ਆਦਮੀ ਆਪਣੇ ਮਨ ਦੇ ਚੰਗੇ ਖਜ਼ਾਨੇ ਵਿੱਚੋਂ
ਚੰਗਾ ਆਦਮੀ ਚੰਗਾ ਆਦਮੀ ਆ ਨੂੰ ਧਿਆਨ ਦੇਈਏ। ਚੰਗਾ ਅੱਜ ਜਿਹੜਾ ਚੰਗਾ ਹੈ ਨਾ, ਉਹ ਲੜਦਾ ਨਹੀਂ ਆ। ਜਿਹੜਾ ਚੰਗਾ ਈਰਖਾ ਨਹੀਂ ਕਰਦਾ, ਜਿਹੜਾ ਚੰਗਾ ਧੜੇਬਾਜ਼ੀ ਨਹੀਂ ਕਰਦਾ, ਜਿਹੜਾ ਚੰਗਾ ਸ਼ਰਾਬਾਂ ਨਹੀਂ ਪੀਂਦਾ, ਜਿਹੜਾ ਚੰਗਾ ਸ਼ਰਾਬਾਂ ਕੱਢਦਾ ਨਹੀਂ ਆ, ਜਿਹੜਾ ਚੰਗਾ ਉਹ ਨਸ਼ਾ ਵੇਚਦਾ। ਮਾੜੇ ਦੀ ਕੁਆਲਿਟੀ ਕੀ ਆ? ਮਾੜਾ ਨਸ਼ੇ ਵੇਚੂਗਾ ਵੀ, ਮਾੜਾ ਨਸ਼ਾ ਕਰੂਗਾ ਵੀ। ਉਹਦੇ ਮਨ ਦੇ ਖਜ਼ਾਨੇ 'ਚ ਮਾੜੀਆਂ ਗੱਲਾਂ। ਆਪ ਵੀ ਡਿੱਗ ਗਿਆ, ਦੂਸਰੇ ਨੂੰ ਡੇਗੇਗਾ। ਚੰਗਾ ਇਨਸਾਨ ਚੰਗੇ ਖਜ਼ਾਨੇ ਦੇ ਵਿੱਚੋਂ ਚੰਗੀਆਂ ਗੱਲਾਂ ਕੱਢਦਾ ਹੈ, ਦੂਸਰੇ ਨੂੰ ਬਚਾਉਂਦਾ ਹੈ, ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਡਿੱਗ ਗਿਆ ਹੈ ਉਹਨੂੰ ਖੜੇ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਕਾਹਦੀ ਕੁਆਲਿਟੀ ਹੈ? ਸਭ ਮਿਲ ਕੇ ਬੋਲਦੀ, ਕਾਹਦੀ ਕੁਆਲਿਟੀ ਹੈ? ਸਭ ਮਿਲ ਕੇ ਭੈਣੋ ਬੋਲਦੀ, ਕਾਹਦੀ ਕੁਆਲਿਟੀ ਹੈ? ਜਿਹੜਾ ਚੁਗਲੀ ਨਹੀਂ ਕਰਦਾ, ਇਹ ਕਾਹਦੀ ਕੁਆਲਿਟੀ ਆ? ਤੇ ਚੁਗਲੀ ਜੇ ਨਾ ਕੀਤੀ ਤੇ ਢਿੱਡ 'ਚ ਕੀ ਬਣ ਜਾਣਾ ਜੇ? ਹਾਂਜੀ, ਤੇ ਇਹੋ ਜਿਹੇ ਗੋਲੇ ਨਾ ਹੀ ਬਣ ਜਾ ਕਰੋ। ਚੁਗਲੀ ਦੀ ਨਾ ਹੀ ਲੋੜ ਪਵੇ, ਹਾਂ ਦੀ ਹਾਂ ਤੇ ਨਾ ਦੀ ਨਾ ਹੋਵੇ। ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ ਭਲੀਆਂ ਹੀ ਗੱਲਾਂ, ਚੰਗੀਆਂ ਗੱਲਾਂ ਕੱਢਦਾ ਹੈ। ਤੇ ਆਓ ਦੂਸਰੇ ਇਨਸਾਨ ਦੀ ਵਿਚਾਰ ਵੇਖਦੇ, ਦੂਜੇ ਦੀਆਂ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਨੇ।
ਅਤੇ ਬੁਰਾ ਆਦਮੀ
ਅਤੇ ਬੁਰਾ ਆਦਮੀ, ਨੰਬਰ 2, ਚੰਗਾ ਕੋਈ ਬੁਰਾ ਕੰਮ ਨਾ ਕਰੇਗਾ, ਬੁਰਾ ਕੰਮ ਨਾ ਕਰੇਗਾ, ਭਲਾ ਕੰਮ ਕਰੇਗਾ। ਚੰਗਾ, ਚੰਗੇ ਦੇ ਵਿਚਾਰ ਚੰਗੇ, ਚੰਗਾ ਦੂਸਰੇ ਨੂੰ ਬਚਾਵੇਗਾ, ਚੰਗਾ ਡਿੱਗੇ ਨੂੰ ਉਠਾਵੇਗਾ। ਚੰਗਾ, ਇਹ ਚੰਗੇ ਦੀ ਕੁਆਲਿਟੀ ਆ। ਤੇ ਮਾੜੇ ਦੀ ਕੁਆਲਿਟੀ ਕੀ ਆ? ਬੜੇ ਗੌਰ ਦੇ ਕੇ ਸੁਣਦੇ ਆ ਜੀ, ਪੜ੍ਹਦੇ ਨੇ ਆ।
ਅਤੇ ਬੁਰਾ ਆਦਮੀ
ਅਤੇ ਬੁਰਾ ਆਦਮੀ ਹਾਂ, ਬੁਰੇ ਖਜ਼ਾਨੇ ਦੇ ਵਿੱਚੋਂ ਬੁਰੀ ਗੱਲ ਕੱਢਦਾ।
ਬੁਰੇ ਖਜ਼ਾਨੇ ਵਿੱਚੋਂ ਬੁਰੀ ਗੱਲ ਕੱਢਦਾ ਹੈ।
ਸਭ ਬੋਲਣਗੇ ਹਾਲੇਲੂਇਆ। ਬੁਰਾ ਆਦਮੀ, ਬੁਰੇ ਆਦਮੀ ਦੇ ਮਨ ਵਿੱਚ ਈਰਖਾ, ਬੁਰੇ ਆਦਮੀ ਦੇ ਮਨ ਵਿੱਚ ਵੈਰ, ਵਿਰੋਧ, ਈਰਖਾ, ਧੜੇਬਾਜ਼ੀ, ਨਸ਼ੇ, ਬਦਮਸਤੀਆਂ, ਲੁੱਚਪਣਾ, ਇਹ ਬੁਰੇ ਦੀ ਕੁਆਲਿਟੀ ਆ ਜੀ। ਕੁਆਲਿਟੀ ਕਹਿੰਦੇ ਆ, ਸੂਟ ਇੱਕੋ ਜਿਹੇ ਦਿਖਦੇ ਆ। ਕਿਤੇ ਬਾਜ਼ਾਰ ਵਿੱਚ ਚਲੇ ਜਾਓ ਨਾ, ਤੇ ਇੱਕ ਦੀ ਕੰਪਨੀ ਸੀਆਰਾਮ ਆ, ਇੱਕ ਦੀ ਕੰਪਨੀ ਹੋਰ ਆ, ਤੇ ਵੇਖਣ ਨੂੰ ਇੱਕੋ ਜਿਹੇ ਦੱਸਦੇ ਆ, ਪਰ ਜਿਹੜੀ ਮਹਿੰਗੀ ਕੰਪਨੀ ਆ, ਉਹਦਾ ਵੱਖਰਾ ਹੀ ਸੁਭਾਅ ਤੇ ਪ੍ਰਭਾਵ ਹੁੰਦਾ ਜੀ। ਅਸੀਂ ਕਿਹੜੀ ਕੁਆਲਿਟੀ ਦੇ ਆ? ਆਮ ਜਿਹੀ ਕੁਆਲਿਟੀ ਦੇ ਆ ਕਿ ਚੰਗੀ ਕੁਆਲਿਟੀ ਦੇ ਆ? ਚੰਗੇ ਆ ਕਿ ਮਾੜੇ ਆ? ਭਲਾ ਮਨੁੱਖ ਚੰਗੇ ਖਜ਼ਾਨੇ ਦੇ ਵਿੱਚੋਂ ਚੰਗੀ ਗੱਲ ਕੱਢਦਾ ਹੈ। ਉਹਨੇ ਹਮੇਸ਼ਾ ਚੰਗੀ ਗੱਲ ਕੱਢਣੀ ਹੈ। ਬਾਣੀ ਸਮਝਾਉਣਾ ਕਰਦੀ ਆ, ਉਹਦਾ ਬੋਲਣਾ ਵੇਖਿਓ, ਜ਼ਿਆਦਾ ਬੋਲੇਗਾ ਨਹੀਂ। ਉਹਦਾ ਸੁਭਾਅ ਵੇਖਿਓ ਚੰਗੇ ਦਾ, ਉਹਦਾ ਚਾਲ ਚੱਲਣ ਵੇਖਿਓ ਚੰਗੇ ਦਾ। ਮਾੜੇ ਦਾ ਪਤਾ ਹੀ ਕੋਈ ਨਹੀਂ ਆ। ਬਾਣੀ ਦੱਸਦੀ ਮਾੜੇ ਦੇ ਬਾਰੇ, ਹੇ ਇਨਸਾਨ, ਆਪਣੇ ਚਾਲੇ ਤੇ ਕੀ ਕਰ? ਆਪਣੇ ਚਾਲੇ ਤੇ ਕੀ ਕਰ? ਧਿਆਨ ਦੇ। ਕੁਲਸੀਆਂ ਦੀ ਪੱਤਰੀ 4 ਅਧਿਆਇ ਤੇ 6 ਆਇਤ, ਬਾਣੀ ਦੱਸਦੀ ਆ, ਤੁਹਾਡੀ ਹਰ ਗੱਲਬਾਤ ਕਿਰਪਾਮਈ ਤੇ ਕੀ ਹੋਣੀ ਚਾਹੀਦੀ ਆ? ਵਧੀਆ। ਚੰਗੇ ਦੀ ਕੁਆਲਿਟੀ ਹੈ, ਵਧੀਆ ਗੱਲ ਕਰੇਗਾ, ਉਹਦੀ ਗੱਲ 'ਚ ਦਮ ਹੋਵੇਗਾ, ਵਧੀਆ ਗੱਲ ਕਰੇਗਾ, ਉਹਦੀ ਗੱਲ ਦੇ ਨਾਲ ਦੂਸਰਾ ਬਚੇਗਾ। ਮਾੜਾ, ਮਾੜੇ ਨੇ ਕੀ ਕਰਨਾ? ਜਿਹਨੇ ਨਸ਼ੇ ਕਰਨੇ ਆਪ ਤੇ ਕਰੀ ਜਾਣੇ, ਨਾਲ ਦੂਸਰੇ ਨੂੰ ਕੀ ਕਰੇਗਾ? ਫੜੇਗਾ, ਤੂੰ ਵੀ ਮਾਸਾ ਕਰ ਲਾ, ਕੀ ਹੋਣ ਲੱਗਾ? ਮਨ ਦੇ ਖਜ਼ਾਨੇ ਦੇ ਵਿੱਚ ਮਾੜੀਆਂ ਗੱਲਾਂ, ਜਿਹਦਾ ਖਜ਼ਾਨਾ ਮਾੜਾ ਹੈ, ਜਿਹਦਾ ਕਹਿਣ ਤੋਂ ਭਾਵ ਮਨ ਮਾੜਾ ਹੈ, ਮਨ ਮਾੜੇ ਦੀਆਂ ਗੱਲਾਂ। ਮਨ ਮਾੜਾ ਕਦੀ ਕਿਸੇ ਨੂੰ ਬਚਣ ਨਹੀਂ ਦਿੰਦਾ। ਮਨ ਮਾੜਾ ਕਦੀ ਕਿਸੇ ਨੂੰ ਅੱਗੇ ਵਧਣ ਨਹੀਂ ਦਿੰਦਾ। ਮਨ ਮਾੜਾ ਹਮੇਸ਼ਾ ਕਿਸੇ ਦਾ ਮਾੜਾ ਸੋਚੇਗਾ। ਮਨ ਮਾੜਾ ਡਿੱਗੇ ਨੂੰ ਕਦੇ ਖੜਾ ਨਾ ਕਰੇਗਾ। ਮਨ ਮਾੜਾ ਕਦੀ ਲੜਾਈਆਂ ਤੇ ਕਾਬੂ ਨਾ ਪਵੇਗਾ। ਮਨ ਮਾੜਾ ਕਦੀ ਨਸ਼ੇ ਤੇ ਵੀ ਕੀ ਨਹੀਂ ਹੁੰਦਾ ਕੰਟਰੋਲ। ਭਾਈ ਇਹ ਹੁੰਦਾ ਹੀ ਨਹੀਂ ਆ। ਬਾਣੀ ਦੱਸਦੀ ਆ, ਕਹਾਉਤਾਂ ਦੀ ਪੁਸਤਕ 4 ਅਧਿਆਇ 23 ਆ, ਆਪਣੇ ਮਨ ਦੀ ਕੀ ਕਰ? ਸਾਹਮਣੇ ਕੇ ਬੋਲਦੀ ਆ, ਮਨ ਦੀ ਕੀ ਕਰ? ਇਸੇ ਵਿੱਚੋਂ ਕੀ ਨਿਕਲਦੀਆਂ ਨੇ? ਇਸੇ ਵਿੱਚੋਂ ਜੀਵਨ ਦੀਆਂ ਧਾਰਾਂ। ਮਨ ਮਾੜਾ ਹੋ ਗਿਆ। ਕਹਿੰਦਾ ਭਲਾ ਮਨੁੱਖ ਭਲੇ ਖਜ਼ਾਨੇ ਚੋਂ, ਸਾਹਮਣੇ ਕੇ ਬੋਲਦੀ ਆ, ਭਲਾ ਮਨੁੱਖ ਭਲੇ ਖਜ਼ਾਨੇ ਚੋਂ, ਸਾਹਮਣੇ ਕੇ ਬੋਲੀਏ, ਭਲਾ ਮਨੁੱਖ ਭਲੇ ਖਜ਼ਾਨੇ ਚੋਂ, ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ। ਚੰਗੇ ਦੀ ਕੁਆਲਿਟੀ ਹਮੇਸ਼ਾ ਡਿੱਗੇ ਨੂੰ ਕੀ ਕਰੇਗਾ? ਕਦੇ ਲੜੇਗਾ, ਈਰਖਾ ਕਰੇਗਾ, ਧੜੇਬਾਜ਼ੀ ਕਰੇਗਾ, ਨਿੰਦਿਆ ਕਰੇਗਾ, ਚੁਗਲੀ ਕਰੇਗਾ? ਨਹੀਂ। ਤੇ ਮਾੜਾ ਸਾਰੇ ਹੀ ਇਹ ਕੰਮ ਕਰੇਗਾ। ਤਾਂ ਮਨ ਕੀ ਆ? ਮਾੜਾ। ਜੋ ਇਹ ਅੰਦਰ ਹੈ ਸੋਈਓ ਕੀ ਆਉਂਦਾ ਹੈ। ਜੋ ਇਹ ਅੰਦਰ ਹੈ ਨਾ, ਸੋਈਓ ਬਾਹਰ ਆਉਂਦਾ ਹੈ। ਇਹ ਟੌਪਿਕ ਅਲੱਗ ਹੈ। ਜੋ ਇਹ ਅੰਦਰ ਹੈ ਸੋਈਓ ਬਾਹਰ ਦਿਖਾਈ ਦਿੰਦਾ ਹੈ। ਪਰ ਇਹ ਮਨ ਦੀ ਗੱਲ ਹੈ। ਕਹਿੰਦਾ ਜੋ ਮਨ ਦੇ ਖਜ਼ਾਨੇ ਦੇ ਵਿੱਚ ਭਰਿਆ ਇਨਸਾਨ ਨੇ, ਉਹ ਹੀ ਬਾਹਰ ਆਉਂਦਾ ਹੈ। ਹੁਣ ਬਹੁਤਿਆਂ ਨੇ ਡਰਮਾਂ ਦੇ ਵਿੱਚ ਕੀ ਪਾ ਲਈ ਹੋਣੀ ਆ? ਝੋਨਾ ਪਾ ਲਿਆ ਹੋਣਾ। ਕੀ ਪਾ ਲਿਆ ਭਾਈ? ਹਾਂਜੀ, ਸਾਹਮਣੇ ਕੇ ਬੋਲਦੇ, ਕੀ ਪਾਇਆ ਭਾਈ? ਕਣਕ। ਕੀ ਪਾ ਲਈ ਆ ਭਾਈ ਡਰਮਾਂ 'ਚ? ਤੇ ਕੱਢਣਾ 6 ਮਹੀਨਿਆਂ ਨੂੰ ਝੋਨਾ ਆ। ਕੀ ਕੱਢਣਾ ਆ? ਜੋ ਪਾਇਆ ਸੋਈਓ ਕੀ ਕਰੇਗਾ? ਨਿਕਲੇਗਾ। ਜੋ ਅੰਦਰ ਅਸੀਂ ਪਾ ਲਿਆ, ਮਾੜੇ ਸ਼ਬਦ ਅੰਦਰ ਜਮ੍ਹਾਂ ਕਰ ਲਏ, ਬੁਰੇ ਸ਼ਬਦ ਅੰਦਰ ਜਮ੍ਹਾਂ ਕਰ ਲਏ, ਬੁਰੇ ਧਿਆਨ ਅੰਦਰ ਜਮ੍ਹਾਂ ਕਰ ਲਏ, ਬੁਰੇ ਕੰਮ ਅੰਦਰ ਜਮ੍ਹਾਂ ਕਰ ਲਏ, ਇੱਕ ਸਮਾਂ ਆਵੇਗਾ ਤੇ ਉਹੋ ਹੀ ਤੁਹਾਡੇ ਅੰਦਰੋਂ ਕੀ ਹੋਵੇਗਾ? ਜੋ ਜਮ੍ਹਾਂ ਕੀਤਾ ਸੋਈਓ ਨਿਕਲੇਗਾ ਨਾ। ਅਕਾਊਂਟ ਵਿੱਚ ਪੈਸੇ ਜਮ੍ਹਾਂ ਕਰੀਏ ਤੇ ਕੀ ਨਿਕਲਦੇ ਆ? ਹਾਂਜੀ, ਉਹੀ ਨਿਕਲਣਗੇ ਨਾ ਜੋ ਜਮ੍ਹਾਂ ਹੋਵੇਗਾ। ਕਹਿੰਦਾ ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਹੀ ਗੱਲਾਂ ਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ ਹੈ। ਆਓ ਪਿਆਰੇ, ਬਾਣੀ ਨੂੰ ਅਸੀਂ ਬੜੇ ਗੌਰ ਦੇ ਕੇ ਸੁਣਦੇ ਹਾਂ। ਮੱਤੀ ਦੀ ਅੰਜੀਲ ਆ, ਉਹਦਾ 12 ਅਧਿਆਏ 35, 36 ਤੇ 37 ਆਇਤ ਪੜ੍ਹ ਕੇ ਸਮਾਪਤੀ ਕਰ ਦੇਵਾਂਗੇ। ਪਿਆਰੇ, ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣੀਏ, ਚੰਗੇ ਬਣ ਜਾਈਏ, ਆਪਣੇ ਮਨ ਨੂੰ ਚੰਗਾ ਬਣਾ ਲਈਏ। ਚੰਗੇ ਮਨੁੱਖ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ, ਮਾੜੇ ਦੀ ਕੁਆਲਿਟੀ ਮਾੜੀ ਆ, ਮਾੜੇ ਦੀ ਕੁਆਲਿਟੀ ਮਾੜੀ ਆ। ਆਪਾਂ ਕਿਹੜੀ ਕੁਆਲਿਟੀ ਦੇ ਆ? ਚੰਗੀ ਕੁਆਲਿਟੀ ਦੇ ਆ ਕਿ ਮਾੜੀ ਕੁਆਲਿਟੀ ਦੇ ਆ? ਚੰਗੇ ਆ ਤੇ ਫਿਰ ਸਾਡੇ ਵਿਚਾਰ ਚੰਗੇ ਹੋਣੇ ਚਾਹੀਦੇ ਆ। ਸਾਡੇ ਅੰਦਰੋਂ ਕੋਈ ਬੁਰੇ ਸ਼ਬਦ ਨਿਕਲਣੇ ਚਾਹੀਦੇ। ਸਾਡੇ ਅੰਦਰੋਂ ਉਹ ਸ਼ਬਦ ਨਿਕਲਣਾ ਜਿਹਦੇ ਨਾਲ ਕਿਸੇ ਦਾ ਕੀ ਹੋ ਜਾਵੇ? ਬਚਾਅ। ਉਹ ਸ਼ਬਦ ਨਾ ਨਿਕਲਣਾ ਜਿਹਦੇ ਕਰਕੇ ਕੋਈ ਡਿੱਗ ਜਾਵੇ ਤੇ ਨਾਸ਼ ਹੋ ਜਾਵੇ। ਚੰਗੇ ਸ਼ਬਦਾਂ ਦਾ ਕੀ ਕਰੀਏ? ਇਸਤੇਮਾਲ ਕਰੀਏ। ਸਭ ਬੋਲਾਂਗੇ ਹਾਲੇਲੂਇਆ। ਮੱਤੀ ਦੀ ਅੰਜੀਲ 12 ਅਧਿਆਇ 35, 36, 37 ਆਇਤ ਪੜ੍ਹਦੇ ਨੇ ਆ।
ਭਲਾ ਮਨੁੱਖ
ਚੰਗਾ ਮਨੁੱਖ, ਫੇਰ ਇੱਥੇ ਗੱਲ ਆਈ ਆ, ਦੋ ਇਨਸਾਨਾਂ ਦਾ ਜ਼ਿਕਰ ਕੀਤਾ ਜਾ ਰਿਹਾ। ਚੰਗਾ ਮਨੁੱਖ
ਭਲੇ ਖਜ਼ਾਨੇ ਵਿੱਚੋਂ
ਭਲੇ ਖਜ਼ਾਨੇ ਵਿੱਚੋਂ, ਚੰਗਾ ਮਨੁੱਖ ਚੰਗੇ ਖਜ਼ਾਨੇ ਦੇ ਵਿੱਚੋਂ, ਭਲੇ ਖਜ਼ਾਨੇ ਦੇ ਵਿੱਚੋਂ ਚੰਗੀਆਂ ਹੀ ਗੱਲਾਂ ਕੱਢਦਾ ਹੈ।
ਭਲੀਆਂ ਗੱਲਾਂ ਕੱਢਦਾ ਹੈ ਅਤੇ ਬੁਰਾ ਮਨੁੱਖ
ਅਤੇ ਜਿਹੜਾ ਇਨਸਾਨ ਬੁਰਾ ਹੈ, ਜਿਹਦੇ ਮਨ ਦੇ ਵਿਚਾਰ ਬੁਰੇ ਹਨ, ਬੁਰੇ ਖਜ਼ਾਨੇ ਦੇ ਵਿੱਚੋਂ ਬੁਰੇ ਖਜ਼ਾਨੇ ਦੇ ਵਿੱਚੋਂ, ਜੋ ਅੰਦਰ ਹੈ, ਬੁਰੇ ਖਜ਼ਾਨੇ ਦੇ ਵਿੱਚੋਂ ਬੁਰੀਆਂ ਹੀ ਗੱਲਾਂ ਕੱਢਦਾ, ਜੋ ਅੰਦਰ ਹੈ ਉਹੀਓ ਬਾਹਰ ਕੱਢਦਾ ਹੈ।
ਬੁਰੇ ਖਜ਼ਾਨੇ ਵਿੱਚੋਂ ਬੁਰੀਆਂ ਗੱਲਾਂ ਕੱਢਦਾ ਹੈ। ਪਰ ਮੈਂ ਤੁਹਾਨੂੰ ਆਖਦਾ ਹਾਂ,
ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਪਰ ਮੈਂ ਤੁਹਾਨੂੰ ਆਖਦਾ ਹਾਂ,
ਭਈ ਮਨੁੱਖ ਹਰੇਕ ਅਕਰਥ ਗੱਲ ਜੋ ਬੋਲਣ,
ਹਰ ਇੱਕ ਅਕਰਥ ਗੱਲ ਹੈ, ਜਿਹਦੀ ਗੱਲ 'ਚ ਵਜਨ ਕੋਈ ਨਹੀਂ ਹੈ, ਜਿਹਦੀ ਗੱਲ ਦੇ ਦੁਆਰਾ ਕੋਈ ਬਚਦਾ ਨਹੀਂ ਆ। ਕਹਿੰਦਾ ਹਰ ਇੱਕ ਅਕਰਥ, ਵਿਅਰਥ ਗੱਲ ਜਿਹੜਾ ਇਨਸਾਨ ਬੋਲੇਗਾ,
ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ।
ਹਾਂ, ਧਿਆਨ ਰੱਖਿਓ। ਕਹਿੰਦਾ ਨਿਆਂ ਦੇ ਦਿਨ ਅਕਰਥ, ਜਿਹਦੀ ਗੱਲ ਵਿੱਚ ਕੋਈ ਵਜਨ ਨਹੀਂ ਹੈਗਾ, ਜਿਹਦੀ ਗੱਲ ਦੇ ਦੁਆਰਾ ਕੋਈ ਬਚਿਆ ਹੀ ਨਹੀਂ ਆ, ਜਿਹਨੇ ਡਿੱਗੇ ਨੂੰ ਖੜਾ ਹੀ ਨਹੀਂ ਕੀਤਾ, ਬੁਰੇ ਦੀ ਸੰਗਤ ਨੂੰ ਰੋਕਿਆ ਨਹੀਂ ਆ।
ਕਹਿੰਦਾ ਅਕਾਰਥ ਗੱਲਾਂ, ਜਿੱਥੇ ਗਿਆ ਆਪਣੀਆਂ ਸ਼ੋਹ ਦੀਆਂ। ਕਹਿੰਦਾ ਅਕਾਰਥ, ਵਿਅਰਥ, ਜਿਹੜੀਆਂ ਵਿਅਰਥ ਗੱਲਾਂ ਕੀਤੀਆਂ ਹੀ ਨਾ, ਜਿਹੜੀਆਂ ਖਜ਼ਾਨੇ ਵਿੱਚ ਤੇਰੇ ਸੀ ਪਹਿਲਾਂ ਚੰਗੀਆਂ, ਉਹ ਵੀ ਨਾ ਰਹੀਆਂ। ਕਹਿੰਦਾ ਵੇਖ, ਭਲਾ ਮਨੁੱਖ ਭਲੇ ਖਜ਼ਾਨੇ ਦੇ ਵਿੱਚੋਂ ਚੰਗੀਆਂ ਗੱਲਾਂ ਕੱਢਦਾ ਹੈ, ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ। ਕਹਿੰਦਾ ਇੱਕ ਸਮਾਂ ਆਵੇਗਾ, ਅਕਾਰਥ ਜਿਹੜੀਆਂ ਵਿਅਰਥ ਗੱਲਾਂ ਨੇ ਨਾ, ਜਿਨ੍ਹਾਂ ਦਾ ਕੋਈ ਵਜਨ ਹੀ ਨਹੀਂ, ਆਪਣੀ ਮਨਮਤੀ ਕੀਤੀ, ਜੋ ਆਇਆ ਗਾਲ ਆਈ ਮੂੰਹ 'ਚ ਤੇ ਕੀ ਕਰਤੀ? ਸਾਹਮਣੇ ਕੇ ਬੋਲਦੇ, ਕੀ ਕੱਢਤੀ? ਈਰਖਾ ਆਈ ਤੇ ਜੋ ਮੂੰਹ ਆਇਆ ਸੋ ਕੱਢ ਦਿੱਤਾ। ਬਾਣੀ ਸਮਝਾਉਣਾ ਚਾਹੁੰਦੀ ਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਨਾ, ਦੁਬਾਰਾ ਪੜ੍ਹ ਦਿੰਦੇ ਆ।
ਭਲਾ ਮਨੁੱਖ ਭਲੇ ਖਜ਼ਾਨੇ ਵਿੱਚੋਂ
ਭਲਾ ਮਨੁੱਖ ਭਲੇ ਖਜ਼ਾਨੇ ਦੇ ਵਿੱਚੋਂ ਭਲਾ ਮਨੁੱਖ ਚੰਗੇ ਇਸ ਮਨ ਦੇ ਖਜ਼ਾਨੇ ਦੇ ਵਿੱਚੋਂ ਚੰਗੀਆਂ ਗੱਲਾਂ ਕੱਢਦਾ ਹੈ।
ਭਲੀਆਂ ਗੱਲਾਂ ਕੱਢਦਾ ਹੈ। ਅਤੇ ਬੁਰਾ ਮਨੁੱਖ
ਅਤੇ ਜਿਹਦੇ ਮਨ ਦੇ ਵਿਚਾਰ ਬੁਰੇ ਹੁੰਦੇ ਹਨ, ਬੁਰਾ ਮਨੁੱਖ
ਬੁਰੇ ਖਜ਼ਾਨੇ ਵਿੱਚੋਂ
ਇਹ ਬੁਰੇ ਖਜ਼ਾਨੇ ਦੇ ਵਿੱਚੋਂ ਬੁਰੀਆਂ ਹੀ ਗੱਲਾਂ ਕੱਢਦਾ, ਜੋ ਉਹਦੇ ਅੰਦਰ ਈਰਖਾ, ਵੈਰ, ਵਿਰੋਧ ਭਰਿਆ ਉਹੀ ਕੱਢਦਾ ਹੈ।
ਬੁਰੀਆਂ ਗੱਲਾਂ ਕੱਢਦਾ ਹੈ। ਪਰ ਮੈਂ ਤੁਹਾਨੂੰ ਆਖਦਾ ਹਾਂ,
ਪ੍ਰਭੂ ਯਿਸੂ ਮਸੀਹ ਕਹਿੰਦਾ, ਮੈਂ ਤੁਹਾਨੂੰ ਸੱਚੀ ਗੱਲ ਇਹ ਆਖਦਾ ਹਾਂ,
ਭਈ ਮਨੁੱਖ ਹਰੇਕ ਅਕਾਰਥ ਗੱਲ ਜੋ ਬੋਲਣ,
ਮਨੁੱਖ ਹਰੇਕ ਅਕਾਰਥ ਗੱਲ, ਜਿਹੜੀ ਵਿਅਰਥ ਗੱਲ ਹੈ,
ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ।
ਉਹਦੀਆਂ ਗੱਲਾਂ ਦਾ ਇੱਕ ਦਿਨ ਆਵੇਗਾ ਤੇ ਹਿਸਾਬ ਦੇਣਗੇ।
ਇਸ ਲਈ ਜੋ ਤੂੰ ਆਪਣੀਆਂ ਗੱਲਾਂ ਤੋਂ ਧਰਮੀ
ਇਸ ਲਈ, ਇਸੇ ਲਈ ਇਹ ਇਨਸਾਨ, ਇਸੇ ਲਈ ਤੂੰ ਆਪਣੀਆਂ ਗੱਲਾਂ ਤੋਂ ਧਰਮੀ,
ਅਤੇ ਆਪਣੀਆਂ ਗੱਲਾਂ ਤੋਂ ਦੋਸ਼ੀ ਠਹਿਰਾਇਆ ਜਾਵੇਂਗਾ।
ਆਪਣੀਆਂ ਗੱਲਾਂ ਤੋਂ ਵੀ ਠਹਿਰਾਇਆ ਜਾਵੇਗਾ। ਸਭ ਮਿਲ ਕੇ ਬੋਲਦੇ, ਗੱਲਾਂ ਤੋਂ ਵੀ ਠਹਿਰਾਇਆ ਜਾਵੇਗਾ। ਕਹਿੰਦਾ ਨਿਆਂ ਹੋਣਾ ਈ, ਨਿਆਂ ਹੋਣਾ ਈ, ਚੰਗਾ ਖਜ਼ਾਨਾ ਬਣ ਜਾ, ਨਿਆਂ ਹੋਣਾ ਈ। ਇੱਕ ਸਮਾਂ ਆਵੇਗਾ ਜਿਹੜੀਆਂ ਗੱਲਾਂ ਕਹਿ ਦੇਣਾ ਕੰਟਰੋਲ 'ਚ ਹੁੰਦੀਆਂ। ਹਾਂਜੀ, ਕੰਟਰੋਲ 'ਚ ਨਹੀਂ ਹੁੰਦੀਆਂ, ਕੋਈ ਗੱਲਾਂ ਕੰਟਰੋਲ 'ਚ ਨਹੀਂ ਹੁੰਦੀਆਂ। ਕਹਿੰਦਾ ਇੱਕ ਸਮਾਂ ਆਵੇਗਾ, ਕਹਿੰਦਾ ਸਮਾਂ ਆਵੇਗਾ ਤੇ ਉਹ ਗੱਲਾਂ ਦਾ ਕੀ ਹੋਵੇਗਾ? ਨਿਆਂ ਹੋਵੇਗਾ। ਬਾਣੀ ਕੀ ਕਹਿ ਰਹੀ ਹੈ? ਦੁਬਾਰਾ ਸੇ 35 ਆਇਤ ਨੂੰ ਪੜ੍ਹ ਦਿੰਦੇ ਆ, 36 ਆਇਤ ਤੋਂ ਸ਼ੁਰੂ ਕਰ ਦਈਏ।
ਪਰ ਮੈਂ ਤੁਹਾਨੂੰ ਆਖਦਾ ਹਾਂ,
ਪਰ ਮੈਂ ਤੁਹਾਨੂੰ ਇਹ ਗੱਲਾਂ ਆਖਦਾ, ਪ੍ਰਭੂ ਯਿਸੂ ਮਸੀਹ ਕਹਿੰਦਾ ਹੈ,
ਭਈ ਮਨੁੱਖ ਹਰੇਕ ਅਕਾਰਥ ਗੱਲ ਜੋ ਬੋਲਣ,
ਭਾਈ ਮਨੁੱਖ ਹਰੇਕ ਅਕਾਰਥ ਗੱਲ, ਜੋ ਵਿਅਰਥ ਗੱਲਾਂ ਬੋਲਦਾ ਹੈ,
ਨਿਆਂ ਦੇ ਦਿਨ ਉਹਦਾ ਹਿਸਾਬ ਦੇਣਗੇ।
ਇੱਕ ਸਮਾਂ ਆਵੇਗਾ ਤੇ ਉਹਨਾਂ ਗੱਲਾਂ ਦਾ ਹਿਸਾਬ ਹੋਵੇਗਾ। ਜਿਹੜਾ ਮਾੜੀਆਂ ਗੱਲਾਂ ਬੋਲਦਾ, ਮਨ ਦੇ ਮਾੜੇ ਖਜ਼ਾਨੇ ਚੋਂ ਮਾੜੀਆਂ ਗੱਲਾਂ ਕੱਢਦਾ ਹੈ।
ਇਸ ਲਈ ਜੋ ਤੂੰ ਆਪਣੀਆਂ ਗੱਲਾਂ ਤੋਂ ਧਰਮੀ,
ਇਸ ਲਈ ਇਹ ਇਨਸਾਨ, ਇਹ ਮੇਰੀ ਭੈਣ, ਬੱਚੇ, ਬਜ਼ੁਰਗ, ਨੌਜਵਾਨ, ਇਸੇ ਲਈ, ਹਾਂਜੀ, ਇਸੇ ਲਈ ਤੂੰ ਆਪਣੀਆਂ ਗੱਲਾਂ ਦੇ ਅਨੁਸਾਰ ਧਰਮੀ
ਜੋ ਤੂੰ ਆਪਣੀਆਂ ਗੱਲਾਂ ਤੋਂ ਧਰਮੀ ਅਤੇ ਆਪਣੀਆਂ ਗੱਲਾਂ ਤੋਂ ਦੋਸ਼ੀ ਠਹਿਰਾਇਆ ਜਾਵੇਂਗਾ।
ਆਪਣੀਆਂ ਗੱਲਾਂ ਤੋਂ ਕੀ ਠਹਿਰਾਇਆ ਜਾਏਗਾ? ਗੱਲਾਂ ਤੋਂ ਧਰਮੀ। ਗੱਲ ਚੰਗੀ ਤੇ ਬੰਦਾ ਬੜਾ ਧਰਮੀ ਆ। ਗੱਲਾਂ ਮਾੜੀਆਂ ਕਰਦਾ, ਗਾਲਾਂ ਕੱਢਦਾ, ਇਹ ਕੋਈ ਧਰਮੀ ਨਹੀਂ ਆ ਭਈ। ਇਹਦੇ ਮਨ ਦੇ ਵਿਚਾਰ ਮਾੜੇ, ਇਹਦੇ ਧਿਆਨ ਮਾੜੇ। ਬਸਤਰ ਭਾਵੇਂ ਜਿਹੋ ਜਿਹੇ ਮਰਜ਼ੀ ਪਾ ਲਈਏ, ਸਾਡਾ ਸੁਭਾਅ ਚਾਲ ਚੱਲਣ ਵਧੀਆ ਨਹੀਂ ਨਾ, ਅਸੀਂ ਧਰਮੀ ਹੈਗੇ। ਧਰਮੀ ਲਿਬਾਸ ਨੇ ਨਹੀਂ, ਧਰਮੀ ਜ਼ਬਾਨ ਨੇ ਦੱਸਣਾ ਆ ਇਹ ਧਰਮੀ ਹੈ। ਅਸੀਂ ਸੋਹਣੇ ਬਸਤਰ ਪਾ ਲਈਏ, ਇਹ ਸਾਡੇ ਧਰਮ ਨੂੰ ਨਹੀਂ ਦਰਸਾਉਂਦੇ ਵੀ ਇਹ ਬੰਦਾ ਚੰਗਾ ਹੈ। ਜਦੋਂ ਅਸੀਂ ਆਪਣੇ ਮੂੰਹ ਦੇ ਵਿੱਚੋਂ ਲਫ਼ਜ਼ ਕੱਢ ਦਿੰਦੇ ਆ, ਬੰਦੇ ਬਾਣੀ ਦੱਸਦੀ ਆ, ਸਮਾਂ ਆਵੇਗਾ ਗੱਲਾਂ ਦੇ ਅਨੁਸਾਰ ਤੂੰ ਧਰਮੀ ਤੇ ਗੱਲਾਂ ਦੇ ਅਨੁਸਾਰ ਦੋਸ਼ੀ ਠਹਿਰਾਇਆ। ਤੇਰਾ ਧਰਮ ਆ, ਤੇਰਾ ਬੋਲ ਦੱਸਦਾ ਹੈ ਇਹਦਾ ਚੰਗਾ ਹੈ ਬੋਲ। ਬਾਣੀ ਸਮਝਾਉਣਾ ਕਰਦੀ, ਗੱਲਾਂ ਦੇ ਅਨੁਸਾਰ ਤੂੰ ਦੋਸ਼ੀ ਤੇ ਗੱਲਾਂ ਦੇ ਅਨੁਸਾਰ ਕੀ ਠਹਿਰਾਇਆ ਜਾਵੇਗਾ? ਧਰਮੀ। ਸਭ ਮਿਲ ਕੇ ਬੋਲੀਏ, ਗੱਲਾਂ ਦੇ ਅਨੁਸਾਰ ਤੂੰ ਕੀ ਠਹਿਰਾਇਆ ਜਾਵੇਗਾ ਤੇ ਗੱਲਾਂ ਦੇ ਅਨੁਸਾਰ ਧਰਮੀ। ਨਿਆਂ ਹੋਵੇਗਾ ਜਿਹੜੀਆਂ ਗੱਲਾਂ ਅੱਜ ਬੋਲਦਾ ਹੈ। ਬਾਣੀ ਸਮਝਾਉਣਾ ਕਰਦੀ ਬੋਲਣਾ ਕਿਤਨਾ ਹੈ। ਕਹਾਉਤਾਂ ਦੀ ਪੁਸਤਕ ਉਹਦਾ 12 ਅਧਿਆਇ ਤੇ 18 ਆਇਤ ਪੜ੍ਹ ਦਈਏ। ਮਾਫ ਕਰੋ, ਇੱਕ ਆਇਤ ਹੋਰ ਪੜ੍ਹ ਦੇਵਾਂਗੇ, ਕਿਹਾ ਸੀ ਸਮਾਪਤੀ, ਪਰ ਇੱਕ ਆਇਤ ਹੋਰ ਪੜ੍ਹ ਦਈਏ, ਕਿਉਂਕਿ ਬਾਣੀ ਦੱਸਦੀ ਹੈ ਗੱਲਾਂ ਦਾ ਨਿਆਂ ਹੋਵੇਗਾ। ਉਪਦੇਸ਼ਕ ਦਾ ਗ੍ਰੰਥ 12 ਅਧਿਆਇ 14 ਆਇਤ ਦੱਸਦੀ ਆ, ਕਹਿੰਦਾ ਇੱਕ ਇੱਕ ਕੰਮ ਦਾ ਤੇ ਇੱਕ ਇੱਕ ਗੁੱਝੀ ਗੱਲ ਦਾ ਕੀ ਹੋਵੇਗਾ? ਇੱਕ ਇੱਕ ਕੰਮ ਦਾ, ਪਿਛਲੇ ਤੋਂ ਪਿਛਲੇ ਅੰਦਰ ਵੀ ਜਿਹੜੇ ਕੀਤੇ ਆ, ਬੇਸਮੈਂਟਾਂ ਵਿੱਚ ਵੀ ਜਾ ਕੇ ਕੀਤੇ ਆ, ਇੱਕ ਦੂਸਰੇ ਤੋਂ ਜੁਦਾ ਹੋ ਕੇ ਵੀ ਕੀਤੇ ਆ, ਬੱਚਿਆਂ ਨੇ ਮਾਤਾ ਪਿਤਾ ਤੋਂ ਦੂਰ ਹੋ ਕੇ ਵੀ ਕੀਤੇ ਆ। ਕਹਿੰਦਾ ਜਿਹੋ ਜਿਹੇ ਮਰਜ਼ੀ ਪਾਪ ਕੀਤੀ ਹੋਣਾ, ਜਿਹੋ ਜਿਹੀਆਂ ਮਰਜ਼ੀ ਗੱਲਾਂ ਕੀਤੀਆਂ ਹੋਣਾ, ਇੱਕ ਸਮਾਂ ਆਵੇਗਾ ਗੁੱਝੀਆਂ ਗੱਲਾਂ ਦਾ ਤੇ ਗੁੱਝੀਆਂ ਕੰਮਾਂ ਦਾ ਕੀ ਹੋਵੇਗਾ? ਨਿਆਂ ਹੋਵੇਗਾ, ਭਾਵੇਂ ਚੰਗੀ ਹੋਵੇ ਗੱਲ ਤੇ ਭਾਵੇਂ ਸਾਰੀਆਂ ਗੱਲਾਂ ਦਾ ਪਰਮੇਸ਼ਰ ਕੀ ਕਰੇਗਾ? ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਹੀ ਗੱਲਾਂ ਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ। ਸਾਹਮਣੇ ਕੇ ਬੋਲਦੀ, ਜਿਹੜੇ ਸੌਂ ਗਏ ਜ਼ੋਰ ਨਾਲ ਬੋਲਣਗੇ ਹਾਲੇਲੂਇਆ। ਜਾਗਦੇ ਆ, ਜਾਗਣ ਵਾਲੇ ਬੋਲੀਏ ਹਾਲੇਲੂਇਆ। ਹਜੇ ਵੀ ਕਈ ਸੁੱਤੇ ਲੱਗਦੇ ਆ, ਸਭ ਬੋਲਾਂਗੇ ਹਾਲੇਲੂਇਆ। ਕਈ ਨਹੀਂ ਬੋਲਦੇ, ਸਭ ਬੋਲਾਂਗੇ ਹਾਲੇਲੂਇਆ। ਧੰਨਵਾਦ। ਇਸੇ ਤਰ੍ਹਾਂ ਜਾਗਦੇ ਰਹਿਣਾ ਹੈ। ਭਲਾ ਮਨੁੱਖ ਭਲੇ ਖਜ਼ਾਨੇ ਚੋਂ ਭਲੀਆਂ ਹੀ ਗੱਲਾਂ ਤੇ ਮਾੜਾ ਮਨੁੱਖ ਮਾੜੇ ਖਜ਼ਾਨੇ ਚੋਂ ਮਾੜੀਆਂ ਹੀ ਗੱਲਾਂ। ਭਈ ਉਹਦਾ ਖਜ਼ਾਨਾ ਵੀ ਮਾੜਾ ਹੀ ਆ ਨਾ।
ਜੋ ਇਹਦੇ ਅੰਦਰ ਹੈ ਸੋਈ ਕੀ ਆਵੇਗਾ? ਬਾਹਰ ਆਵੇਗਾ। ਕਹਿੰਦਾ ਇੱਕ ਸਮਾਂ ਆਵੇਗਾ, ਭਾਵੇਂ ਗੱਲਾਂ ਚੰਗੀਆਂ ਹੋਣ ਤੇ ਭਾਵੇਂ ਮਾੜੀਆਂ, ਉਹਨਾਂ ਦਾ ਕੀ ਹੋਵੇਗਾ? ਨਿਆਂ ਹੋਵੇਗਾ। ਇਸ ਕਰਕੇ ਮੇਰੇ ਵੀਰੋ, ਮੇਰੀਓ ਭੈਣੋ, ਜਦੋਂ ਬੋਲੋ, ਕੋਈ ਨੇ ਤੁਹਾਨੂੰ ਸ਼ਬਦ ਕਹਿ ਦਿੱਤੇ ਆ, ਇੱਕ ਤੋਂ ਵੱਧ ਘੱਟ ਕਹਿ ਦਿੱਤਾ, ਤੇ ਝੱਟ ਨਾ ਉੱਤਰ ਦਿਓ। ਪਹਿਲਾਂ ਸੁਣੋ, ਉਹ ਸ਼ਬਦ ਬੋਲੋ। ਜਦੋਂ ਤੁਸੀਂ ਸ਼ਬਦ ਬੋਲੋ, ਅਗਲੇ ਦਾ ਮਨ ਵਲੂੰਧਰਿਆ ਜਾਵੇ, ਅਗਲਾ ਬਚਾਅ ਦਾ ਕਾਰਨ ਬਣ ਜਾਵੇ। ਸਭ ਬੋਲੇਗਾ ਹਾਲੇਲੂਇਆ। ਅਗਲੇ ਨੇ ਸ਼ਬਦ ਬੋਲਿਆ ਨਹੀਂ ਆ, ਫਟਾਫਟ ਦੋ ਤਿੰਨ ਸ਼ਬਦ ਬੋਲ ਦਿੰਦੇ ਆ, ਅਗਲੇ ਨੂੰ ਵੀ ਪਹੁੰਚ ਜਾਂਦੀ ਆ ਹਾਨੀ, ਤੇ ਹਾਨੀ ਦੇ ਨਾਲ ਕੀ ਹੁੰਦੇ ਆ? ਨੁਕਸਾਨ ਆ, ਨੁਕਸਾਨ ਹੁੰਦੇ ਆ। ਬਾਣੀ ਦੱਸਦੀ ਆ, ਪਹਿਲਾਂ ਸੁਣੋ ਤੇ ਫਿਰ ਕੀ ਕਰੋ? ਫੇਰ ਬੋਲੋ। ਪਹਿਲਾਂ ਸੁਣੋ, ਫੇਰ ਬੋਲੋ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਆ।
ਬਿਨ ਸੋਚੇ ਬੋਲਣ ਵਾਲੇ ਦੀਆਂ ਗੱਲਾਂ।
ਕਹਿੰਦਾ ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ, ਕਹਿੰਦਾ ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਤਲਵਾਰ ਜਿੰਨਾ ਕੀ ਕਰਦੀਆਂ? ਐਨੂੰ ਧਿਆਨ ਦਈਏ, ਕਿਸੇ ਵੇਲੇ ਮੀਆਂ ਬੀਬੀ 'ਚ ਵੀ ਲੜਾਈ ਹੋ ਜਾਂਦੀ ਆ ਵੀ ਦੋਵਾਂ ਜੀਆਂ ਦੀ, ਭੈਣ ਭਰਾਵਾਂ ਦੀ, ਸਾਕ ਸੰਬੰਧੀਆਂ ਦੀ। ਗੱਲ ਕਾਹਤੋਂ ਹੋਈ ਆ? ਗੱਲਾਂ ਹੀ ਹੋਈਆਂ ਤੇ ਕੀ ਹੋ ਗਈ ਆ? ਗੱਲਾਂ ਦੇ ਨਾਲ ਕੀ ਹੋ ਗਈ ਆ? ਲੜਾਈ। ਕਹਿੰਦਾ ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਤਲਵਾਰ ਜਿੰਨਾ ਕੰਮ ਕਰਦੀਆਂ। ਉਹਨੇ ਸ਼ਬਦ ਮਾੜੇ ਬੋਲੇ, ਅਗਲੇ ਦਾ ਮਨ ਵਲੂੰਧਰਿਆ ਗਿਆ, ਅਗਲਾ ਉਹਦੇ ਤੋਂ ਕੀ ਹੋ ਗਿਆ? ਦੂਰ। ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ, ਕੋਈ ਤਲਵਾਰ ਨਹੀਂ, ਸ਼ਬਦ ਮਾੜੇ ਬੋਲੇ ਆ। ਸ਼ਬਦ ਮਾੜਿਆਂ ਦੇ ਕਰਕੇ ਉਹ ਰਿਸ਼ਤੇਦਾਰ ਕੋਲੋਂ ਕੀ ਹੋ ਗਿਆ? ਜੀਵਨ ਸਾਥੀ ਤੋਂ ਕੀ ਹੋ ਗਿਆ? ਬੱਚਾ ਆਪਣੀ ਮਾਂ ਤੋਂ ਕੀ ਹੋ ਗਿਆ? ਤੇ ਮਾਂ ਆਪਣੇ ਪਤੀ, ਤੀਵੀਂ ਆਪਣੇ ਪਤੀ ਤੋਂ ਕੀ ਹੋ ਗਈ? ਸਭ ਇਸੇ ਤਰ੍ਹਾਂ ਚੱਲਦਾ ਆ ਰਿਹਾ। ਪਹਿਲਾਂ ਸੋਚੀਏ, ਕਹਿੰਦਾ ਬਿਨ ਸੋਚਣ ਤੇ ਬੋਲਣ ਵਾਲੇ ਦੀਆਂ ਗੱਲਾਂ ਕਹਿੰਦੇ ਜਿੰਨਾ ਕੰਮ ਕਰਦੀਆਂ। ਕਹਿੰਦਾ ਤਲਵਾਰ ਦੇ ਫੱਟ ਮਿਟ ਜਾਂਦੇ ਆ, ਡਾਂਗਾਂ ਦੇ ਫੱਟ ਮਿਟ ਜਾਂਦੇ ਆ, ਪਰ ਬੋਲਾਂ ਦੇ ਫੱਟ ਇਹ ਨਹੀਂ ਮਿਟਦੇ। ਇਸ ਕਰਕੇ ਪਹਿਲੋਂ ਸੋਚੀਏ ਤੇ ਫਿਰ ਕੀ ਕਰੀਏ? ਸਭ ਮਿਲ ਕੇ ਬੋਲ ਦਈਏ, ਪਹਿਲੋਂ ਸੋਚੀਏ ਤੇ ਫਿਰ ਕੀ ਕਰੀਏ? ਪਹਿਲੋਂ ਸੋਚੀਏ ਭੈਣੋ ਤੇ ਫਿਰ ਕੀ ਕਰੀਏ? ਫਿਰ ਅਸੀਂ ਕਿਹੜਾ ਖਜ਼ਾਨਾ? ਹਾਂ, ਸਭ ਮਿਲ ਕੇ ਬੋਲਦੇ, ਕਿਹੜਾ ਖਜ਼ਾਨਾ? ਹਾਂਜੀ, ਸਭ ਮਿਲ ਕੇ ਬੋਲਦੇ, ਅੱਜ ਕਿਹੜੀ ਗਰਮੀ ਆ, ਕਿਹੜਾ ਖਜ਼ਾਨਾ ਫਿਰ? ਪਹਿਲੋਂ ਕੀ ਕਰਨਾ? ਹਾਂਜੀ, ਫਿਰ ਕੀ ਕਰਨਾ? ਤੇ ਆਪਣੇ ਵਿੱਚੋਂ ਜੇ ਚੰਗਾ ਖਜ਼ਾਨਾ ਤੇ ਆਪਣੇ ਵਿੱਚੋਂ ਕੀ ਕੱਢ ਦੇਣੀ ਆ? ਕਿਹੜੀ? ਈਰਖਾ ਕੀ ਕਰ ਦੇਣੀ ਆ? ਚੁਗਲੀ, ਨਿੰਦਿਆ, ਲੜਾਈ, ਵੈਰ, ਵਿਰੋਧ, ਧੜੇਬਾਜ਼ੀ ਕੀ ਕਰ ਦੇਣੀ ਆ? ਇਹ ਕਾਹਦੀ ਨਿਸ਼ਾਨੀ ਆ? ਚੰਗੇ ਖਜ਼ਾਨੇ ਦੀ। ਤੇ ਚੰਗੇ ਖਜ਼ਾਨੇ ਨੇ ਕੀ ਛੱਡ ਦੇਣੇ ਆ? ਨਸ਼ੇ ਵਾਲੀਆਂ ਬੁਰੀਆਂ ਆਦਤਾਂ ਨੂੰ ਧਿਆਨ ਦੇਈਏ, ਨਸ਼ੇ ਵਾਲੀਆਂ ਬੁਰੀਆਂ ਆਦਤਾਂ ਕੀ ਕਰ ਦੇਣੀਆਂ? ਹਾਂ, ਤੇ ਉਹ ਫਿਰ ਕਿਹੜਾ ਖਜ਼ਾਨਾ ਆ? ਚੰਗਾ। ਬੁਰੀਆਂ ਆਦਤਾਂ ਛੱਡ ਦੇਵੇ, ਹੇਰਾ ਫੇਰੀ ਛੱਡ ਦੇਵੇ।
ਮਾਂ ਦੀ ਕੁੱਖ ਚੋਂ ਕੋਈ ਬੰਦਾ ਮਾੜਾ ਨਹੀਂ ਨਿਕਲਦਾ। ਮਾਂ ਚਾਹੁੰਦੀ ਜਦੋਂ ਬੱਚੇ ਨੂੰ ਜਨਮ ਦਿੰਦੀ, ਮੇਰਾ ਬੱਚਾ ਚੰਗਾ ਹੋਵੇ, ਮਾਸਟਰ ਬਣੇ, ਪਾਸਟਰ ਬਣੇ, ਬਹੁਤ ਬਹੁਤ ਵੱਡੇ ਅਹੁਦੇ ਸੋਚਦੀ ਆ। ਪਰ ਕਹਿੰਦੇ ਜਦੋਂ ਮਾੜੀ ਸੰਗਤੀ 'ਚ ਬੰਦਾ ਰਲ ਜਾਂਦਾ ਨਾ, ਠੱਗਾਂ ਦੇ ਠੱਗ ਯਾਰ ਤੇ ਚੋਰਾਂ ਦੇ, ਸਭ ਮਿਲ ਕੇ ਬੋਲਦੇ, ਚੋਰਾਂ ਦੇ, ਹੈਂ? ਤੇ ਨਸ਼ੇ ਵਾਲਿਆਂ ਦੇ ਨਸ਼ੇ ਵਾਲੇ, ਹੈਂ? ਅੱਜ ਤੂੰ ਪਿਆ ਹਾਂ ਤੇ ਮੁੜ ਕੇ ਭਲਕੇ, ਹੈਂ? ਉਹ ਮਾੜਾ ਖਜ਼ਾਨਾ ਹੈ। ਚੰਗਾ ਖਜ਼ਾਨਾ, ਚੰਗੇ ਖਜ਼ਾਨੇ ਚੋਂ ਚੰਗੀਆਂ ਗੱਲਾਂ, ਹਾਂਜੀ, ਕੱਢੋਗੇ ਕਿ ਨਹੀਂ? ਬੜੀਆਂ ਔਖੀਆਂ ਜੀ। ਹਾਂਜੀ, ਚੰਗਾ ਮਨੁੱਖ ਚੰਗੇ ਖਜ਼ਾਨੇ ਚੋਂ, ਨਹੀਂ, ਤੁਸੀਂ ਨਹੀਂ ਕੱਢਣੀਆਂ, ਵਚਨ ਹੋਰ ਆਪਾਂ ਲੰਮਾ ਕਰ ਲੈਂਦੇ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਧੰਨਵਾਦ ਹੈ, ਵਚਨ ਪਰਮੇਸ਼ਰ ਨੇ ਬਹੁਤ ਦਿੱਤਾ ਹੈ। ਚੰਗਾ ਮਨੁੱਖ ਚੰਗੇ ਖਜ਼ਾਨੇ ਚੋਂ ਚੰਗੀਆਂ ਗੱਲਾਂ, ਬੁਰਾ ਮਨੁੱਖ, ਹੁਣ ਥੱਕੇ ਜਾਓ, ਬੁਰਾ ਮਨੁੱਖ, ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ, ਚੰਗਾ ਮਨੁੱਖ ਚੰਗੇ ਖਜ਼ਾਨੇ ਚੋਂ। ਹਾਂ, ਇੱਕ ਸਮਾਂ ਆਵੇਗਾ ਤੇ ਗੱਲਾਂ ਦਾ ਕੀ ਹੋਵੇਗਾ? ਗੱਲਾਂ ਦਾ ਕੀ ਹੋਵੇਗਾ? ਨਹੀਂ, ਜਾਗੇ ਜਾਗੇ ਥੋੜਾ ਜਿਹਾ, ਗੱਲਾਂ ਦਾ ਕੀ ਹੋਵੇਗਾ? ਸਭ ਮਿਲ ਕੇ ਬੋਲੀਏ, ਗੱਲਾਂ ਦਾ ਕੀ ਹੋਵੇਗਾ? ਭਲਾ ਮਨੁੱਖ ਭਲੇ ਖਜ਼ਾਨੇ ਚੋਂ ਤੇ ਬੁਰਾ ਮਨੁੱਖ ਬੁਰੇ ਖਜ਼ਾਨੇ ਚੋਂ ਬੁਰੀਆਂ ਗੱਲਾਂ ਕੱਢਦਾ। ਆਪਾਂ ਖਜ਼ਾਨਾ ਕਿਹੜਾ ਬਣਨਾ ਹੈ? ਕਿਹੜਾ ਖਜ਼ਾਨਾ ਬਣਨਾ ਹੈ? ਚੰਗਾ। ਕਿਹੜਾ ਖਜ਼ਾਨਾ ਬਣਨਾ ਹੈ? ਚੰਗਾ। ਤੇ ਚੰਗੇ ਦੀ ਚੰਗੀ ਕੁਆਲਿਟੀ ਹੋਣੀ ਚਾਹੀਦੀ ਹੈ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਮੈਂ ਵਿਸ਼ਵਾਸ ਕਰਦਾ ਵਚਨ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਆ। ਔਰ ਅਸੀਂ ਸਭ ਵਿਸ਼ਵਾਸ ਕਰਦੇ ਹਾਂ ਵੀ ਅਸੀਂ ਚੰਗਾ ਹੀ ਖਜ਼ਾਨਾ ਬਣਾਂਗੇ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਮੇਰੇ ਪਿਆਰ ਭਰੀ।